ਐਮਸੀ ਨੇ ਉਹਨਾਂ ਨਾਲ ਨੇ, ਬਾਕੀ ਬਹੁਤ ਗਿਣਤੀ ਸਾਡੇ ਨਾਲ।
ਦੇਖੋ, ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ ਸ਼ਹਿਰ ਦੇ ਕੰਮ ਕਰਨ ਦੇ ਲਈ, ਤੇ ਜਦੋਂ ਕਿ ਜਿਹੜਾ ਨਗਰ ਕੌਂਸਲ ਦੇ ਪ੍ਰਧਾਨ ਜਦੋਂ ਡਿਸਮਿਸ ਹੋ, ਸਾਰੇ ਜਿਹੜੇ ਲੀਗਲੀ ਜਿਹੜੇ ਪੁਆਇੰਟ ਸੀਗੇ ਉਹਨਾਂ ਨੂੰ ਪੂਰਾ ਕਰਦੇ ਹੋਏ ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਜਿਹੜੀ ਇਹਨੂੰ ਚੋਣ ਨੂੰ ਕਰਾਇਆ। ਔਰ ਲੋਕਤੰਤਰ ਹੈ, ਡੈਮੋਕ੍ਰੇਸੀ ਹੈ, ਕਿਸੇ ਨੂੰ ਲੱਗਦਾ ਤਾਂ ਕੋਰਟ ਹੈਗੀ ਹੈ, ਹਾਈ ਕੋਰਟ ਹੈਗੀ ਹੈ, ਸੁਪਰੀਮ ਕੋਰਟ ਹੈਗੀ ਹੈ, ਤਾਂ ਕਿਤੇ ਵੀ ਮਾਣਯੋਗ।
ਨਗਰ ਕੌਂਸਲ bhawangarh ਦੇ ਕਾਰਜਕਾਰੀ ਮੀਤ ਪ੍ਰਧਾਨ ਗੁਰਤੇਜ ਸਿੰਘ ਤੇਜੀ ਦੀ ਤਾਜਪੋਸ਼ੀ 'ਚ ਹਲਕਾ ਵਿਧਾਇਕ ਬੀਬਾ ਨਰਿੰਦਰ ਕੌਰ ਭਰਾਜ ਨੇ ਪੁੱਜ ਕੇ ਗੁਰਤੇਜ ਸਿੰਘ ਤੇਜੀ ਨੂੰ ਕੁਰਸੀ ਤੇ ਬਿਠਾਇਆ। ਇਸ ਮੌਕੇ ਉਹਨਾਂ ਕਿਹਾ ਹੈ ਕਿ ਸ਼ਹਿਰ ਦੇ ਵਿਕਾਸ ਕਾਰਜਾਂ ਨੂੰ ਦੇਖਦਿਆਂ ਹੋਇਆਂ ਮੀਤ ਪ੍ਰਧਾਨ ਸ਼ਕਤੀਆਂ ਦੇਣੀਆਂ ਜ਼ਰੂਰੀ ਨੇ। ਅੱਜ ਇਹੀ ਕਾਰਜ ਵੀ ਨੇਪਰੇ ਚੜ੍ਹ ਗਿਆ।
ਤਾਜਪੋਸ਼ੀ ਅੱਜ ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਜਿਹੜਾ ਇਕੱਠੇ ਹੋਏ ਆ ਸਾਰੇ। ਸੋ bhawangarh ਨਗਰ ਕੌਂਸਲ ਦਾ ਜਿਹੜਾ ਕਾਫੀ ਦੇਰ ਤੋਂ ਜਿਹੜੇ ਵਿਕਾਸ ਦੇ ਕੰਮ ਲਟਕਦੇ ਸੀਗੇ, ਜਿਹਦਾ ਕਾਰਨ ਸੀਗਾ ਕਿ ਸਰਕਾਰ ਬਦਲਣ ਤੋਂ ਬਾਅਦ ਕੁਝ ਜਿਹੜੇ ਕਮੀਆਂ ਸੀਗੀਆਂ, ਜਿਹੜੀਆਂ ਦਿੱਕਤਾਂ ਸਾਨੂੰ ਰਹੀਆਂ ਨੇ। ਸੋ ਉਹਦੇ ਲਈ ਸਾਡੇ ਸਾਰੇ ਐਮਸੀ ਸਾਹਿਬਾਨ, ਉਹਨਾਂ ਦਾ ਮੈਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ bhawangarh ਦੇ ਵਿਕਾਸ ਕਾਰਜਾਂ ਦੇ ਮੱਦੇਨਜ਼ਰ ਜਿਹੜਾ ਗੁਰਤੇਜ ਸਿੰਘ ਜਿਨ੍ਹਾਂ ਨੂੰ ਬਤੌਰ ਮੀਤ ਪ੍ਰਧਾਨ ਜਿਹੜਾ ਨਗਰ ਕੌਂਸਲ ਦੀ ਜਿਹੜੀ ਜ਼ਿੰਮੇਵਾਰੀ ਦੇ ਲਈ ਸਾਰਿਆਂ ਨੇ ਸਹਿਮਤੀ ਦਿੱਤੀ ਔਰ ਅੱਜ ਜਿਹੜਾ ਉਹਨਾਂ ਦਾ ਕਾਰਜਕਾਰੀ ਤੌਰ ਤੇ ਅੱਜ ਜਿਹੜੀ ਉਹ ਸ਼ੁਰੂਆਤ ਜਿਹੜੀ ਕਰਨ ਜਾ ਰਹੇ ਨੇ। ਸੋ ਮੈਂ ਸਾਰੇ bhawangarh ਦੇ ਸਾਡੇ ਜਿੰਨੇ ਵੀ ਐਮਸੀ ਸਾਹਿਬਾਨ ਨੇ ਉਹਨਾਂ ਦਾ ਧੰਨਵਾਦ ਕਰਦੀ ਹਾਂ ਔਰ ਉਮੀਦ ਕਰਦੀ ਹਾਂ ਕਿ ਗੁਰਤੇਜ ਸਿੰਘ ਜੀ ਜਿਸ ਉਮੀਦ ਦੇ ਨਾਲ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ ਔਰ ਉਹਨਾਂ ਦੀਆਂ ਉਮੀਦਾਂ ਦੇ ਉੱਤੇ ਜਿਹੜੀ ਸਾਰੀ ਟੀਮ ਆ ਖਰੇ ਉਤਰਨਗੇ।
ਨਗਰ ਕੌਂਸਲ ਦੇ ਜਿਹੜੇ ਦੂਸਰੇ ਐਮਸੀ ਨੇ ਜੀ, ਉਹਨਾਂ ਵੱਲੋਂ ਲੋਕਤੰਤਰ ਦਾ ਘਾਣ ਕਿਹਾ ਜਾ ਰਿਹਾ ਚੋਣ ਨੂੰ। ਉਹ ਕਹਿੰਦੇ ਨੇ ਵੀ ਵਿਰੋਧ ਕੀਤਾ ਜਾ ਰਿਹਾ, ਵੀ ਉਹ ਕਹਿੰਦੇ ਵੀ ਇਹ ਸਹੀ ਤਰੀਕੇ ਨਾਲ ਨਹੀਂ ਹੋ ਰਹੀ ਕਿਉਂਕਿ ਉਹਨਾਂ ਦੀ ਗਿਣਤੀ ਘੱਟ ਹੈ, ਵੀ ਸਿਰਫ 6 ਜਿਹੜੇ ਐਮਸੀ ਨੇ ਉਹਨਾਂ ਨਾਲ ਨੇ, ਬਾਕੀ ਬਹੁਤ ਗਿਣਤੀ ਸਾਡੇ ਨਾਲ।
ਦੇਖੋ, ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ ਸ਼ਹਿਰ ਦੇ ਕੰਮ ਕਰਨ ਦੇ ਲਈ, ਤੇ ਜਦੋਂ ਕਿ ਜਿਹੜਾ ਨਗਰ ਕੌਂਸਲ ਦੇ ਪ੍ਰਧਾਨ ਜਦੋਂ ਡਿਸਮਿਸ ਹੋ ਗਏ ਸੀ, ਉਸ ਤੋਂ ਬਾਅਦ ਦੇ ਵਿੱਚ ਜ਼ਰੂਰੀ ਸੀਗਾ ਕਿ ਜਿਹੜੇ ਸ਼ਹਿਰ ਦੇ ਲੋਕਾਂ ਦੀਆਂ ਜਿਹੜੀਆਂ ਦਿੱਕਤਾਂ ਨੇ ਉਹਨਾਂ ਨੂੰ ਮੱਦੇਨਜ਼ਰ ਕੇ ਸਾਨੂੰ ਕੋਈ ਨਾ ਕੋਈ ਨੁਮਾਇੰਦਾ ਚਾਹੀਦਾ। ਸੋ ਬਕਾਇਦਾ ਜਿਹੜਾ ਜੋ ਵੀ ਪ੍ਰਸ਼ਾਸਨ ਨੇ ਜਿਹੜਾ ਲੀਗਲੀ ਸਾਰਿਆਂ ਨੂੰ ਜਿਹੜੀ ਨੋਟਿਸ ਦਿੱਤੇ ਸੀਗੇ, ਸਾਰਿਆਂ ਨੂੰ ਸੱਦਾ ਦਿੱਤਾ ਸੀਗਾ ਮੀਟਿੰਗ ਦੇ ਵਿੱਚ ਆਉਣ ਦਾ। ਮੀਡੀਆ ਸਾਰਾ ਇੱਥੇ ਤੁਹਾਡੀ ਹਾਜ਼ਰੀ ਦੇ ਵਿੱਚ ਜਿਹੜੀ ਇਲੈਕਸ਼ਨ ਹੋਈ ਆ, ਉਰੇ ਕੋਈ ਵੀ ਨੁਮਾਇੰਦਾ ਕਿਸੇ ਤਰ੍ਹਾਂ ਦਾ ਨਹੀਂ ਪਹੁੰਚਿਆ ਹੈਗਾ। ਸੋ ਜੋ ਕਾਨੂੰਨ ਦੇ ਮੁਤਾਬਕ ਜੋ ਬਣਦਾ ਸੀਗਾ ਉਹਦੇ ਅਕੋਰਡਿੰਗ ਜਿਹੜੀ ਇਲੈਕਸ਼ਨ ਦੀ ਜਿਹੜੀ ਹੋਈ ਹੈ ਔਰ ਉੱਪਰੋਂ ਜਿਹੜੀ ਮਨਜ਼ੂਰੀ ਹੈ ਵਿਭਾਗ ਨੇ ਸਾਰੇ ਕਾਨੂੰਨੀ ਪੱਖਾਂ ਦੇਖਦੇ ਹੋਏ ਤੋਂ ਬਾਅਦ ਦੇ ਵਿੱਚ ਜਿਹੜੀ ਚੋਣ ਨੂੰ ਜਿਹੜਾ ਸਿਰੇ ਚਾੜਿਆ ਔਰ ਜਿਸ ਤੋਂ ਬਾਅਦ ਅੱਜ ਜਿਹੜਾ ਅਸੀਂ ਜਿਹੜੀ ਉਹਦੀ
ਇਹ ਇਲੈਕਸ਼ਨ ਤੋਂ ਤਕਰੀਬਨ ਸਵਾ ਮਹੀਨਾ ਹੋ ਗਿਆ ਜੀ, ਇਹ ਤੋਂ ਅੱਜ ਪੁੱਛੀ ਇੰਨੀ ਲੇਟ ਕਿਉਂ ਹੈ?
ਅਸੀਂ ਕਿਉਂਕਿ ਅਸੀਂ ਨਹੀਂ ਚਾਹੁੰਦੇ ਜਿਹੜੇ ਵਿਰੋਧੀ ਅੱਜ ਵੀ ਸਵਾਲ ਉਠਾ ਰਹੇ ਨੇ, ਸੋ ਉਹਨਾਂ ਦੇ ਸਵਾਲਾਂ ਦਾ ਜਵਾਬ ਅੱਜ ਉਹਨਾਂ ਨੂੰ ਮਿਲ ਗਿਆ ਕਿ ਅਸੀਂ ਸਾਰੇ ਜਿਹੜੇ ਲੀਗਲੀ ਜਿਹੜੇ ਪੁਆਇੰਟ ਸੀਗੇ ਉਹਨਾਂ ਨੂੰ ਪੂਰਾ ਕਰਦੇ ਹੋਏ ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਜਿਹੜੀ ਇਹਨੂੰ ਚੋਣ ਨੂੰ ਕਰਾਇਆ। ਔਰ ਲੋਕਤੰਤਰ ਹੈ, ਡੈਮੋਕ੍ਰੇਸੀ ਹੈ, ਕਿਸੇ ਨੂੰ ਲੱਗਦਾ ਤਾਂ ਕੋਰਟ ਹੈਗੀ ਹੈ, ਹਾਈ ਕੋਰਟ ਹੈਗੀ ਹੈ, ਸੁਪਰੀਮ ਕੋਰਟ ਹੈਗੀ ਹੈ, ਤਾਂ ਕਿਤੇ ਵੀ ਮਾਣਯੋਗ ਅਦਾਲਤ ਦੇ ਵਿੱਚ ਜਾ ਸਕਦੇ ਹੋ, ਤਾਂ ਕੋਈ ਦਿੱਕਤ ਨਹੀਂ ਹੈਗੀ।
ਹਾਂਜੀ, ਪ੍ਰਧਾਨਗੀ ਦੀ ਮਤਲਬ ਕੋਈ ਰੋੜਾ ਤਾਂ ਨਹੀਂ ਰਹੂਗਾ ਹੁਣ ਜਿਹੜੀ ਪ੍ਰਧਾਨਗੀ ਦੇ ਵਿੱਚ ਲੱਗਿਆ ਹੈ ਜੀ ਉਹਦਾ?
ਦੇਖੋ, ਮੈਨੂੰ ਉਹਨਾਂ ਲੋਕਾਂ ਤੇ ਹੈਰਾਨੀ ਆ ਕਿ 2 ਸਾਲ ਹੋ ਗਏ ਸਾਨੂੰ, 1.75 ਸਾਲ ਸਰਕਾਰ ਬਣੀ ਨੂੰ, ਇੱਕ ਵੀ ਭਵਾਨੀਗੜ੍ਹ ਦਾ ਜਿਹੜਾ ਕੰਮ ਹੈ ਜਿਹੜਾ ਅਸੀਂ ਸ਼ੁਰੂ ਨਹੀਂ ਕਰਵਾ ਸਕੇ, ਕਿਉਂਕਿ ਇੱਥੇ ਜਿਹੜਾ ਹਾਊਸ ਆ ਉਹ ਇਲੈਕਟਡ ਹੈ ਔਰ ਚੁਣਿਆ ਹੋਇਆ ਜਿਹੜਾ ਹਾਊਸ ਹੈ, ਤੇ ਉਹਦੇ ਦੌਰਾਨ ਕੋਈ ਵੀ ਕੰਮ ਆ ਭਵਾਨੀਗੜ੍ਹ ਦਾ, ਜੇ ਤੁਸੀਂ ਕਿੱਟ ਵੀ ਲਾਉਣੀ ਹੈ ਤਾਂ ਤੁਹਾਨੂੰ ਬਕਾਇਦਾ ਨਗਰ ਕੌਂਸਲ ਦੇ ਵਿੱਚ ਮਤਾ ਜਿਹੜਾ ਪਾਉਣਾ ਪੈਂਦਾ, ਜਿਹਦੇ ਕਰਕੇ ਅਸੀਂ ਸਰਕਾਰ ਦੇ ਜਿਹੜੇ ਪੱਖ ਤੋਂ ਵੀ ਅਸੀਂ ਕੋਈ ਡਿਵੈਲਪਮੈਂਟ ਦੇ ਕੰਮ ਆ ਜਿਹੜੇ ਅਸੀਂ ਨਹੀਂ ਸ਼ੁਰੂ ਕਰਵਾ ਸਕਦੇ। ਸੋ ਉਸੇ ਕਾਰਨ ਮੈਂ ਤਾਂ ਉਹਨਾਂ ਨੂੰ ਚਾਹੁੰਦੀ ਹਾਂ ਕਿ ਸਾਰੇ ਰਲ ਮਿਲ ਕੇ ਤੁਸੀਂ ਜੋ ਭਾਈ ਤੁਹਾਨੂੰ ਲੋਕਾਂ ਨੇ ਵੋਟਾਂ ਪਾਈਆਂ ਨੇ, ਆ ਦੁਬਾਰਾ ਚੋਣਾਂ ਫੇਰ ਆ ਜਾਣੀਆਂ ਨੇ, ਤੁਸੀਂ ਆਪਣੇ ਜਿਹੜੇ ਕੰਮ ਕਰਨੇ ਕਰਾਓ। ਹੁਣ ਇਲੈਕਸ਼ਨ ਹੋ ਗਈ ਹੈ, ਹੁਣ ਜਿਹੜਾ ਉਸ ਤੋਂ ਬਾਅਦ ਕੋਈ ਵੀ ਕੰਮ ਹੋਣਾ ਸਾਰੇ ਐਮਸੀ ਸਾਹਿਬਾਨਾਂ ਦੀ ਉਹਤੇ ਤਾਂ ਸਹਿਮਤੀ ਚਾਹੀਦੀ ਹੋਊਗੀ। ਸੋ ਆਓ ਸਾਰੇ ਰਲ ਮਿਲ ਕੇ ਤੁਹਾਡੇ ਵਾਰਡਾਂ ਦੇ ਜਿਹੜੇ ਕੰਮ ਨੇ ਆਪਾਂ ਉਹ ਵੀ ਕਰਾਂਗੇ, ਤੇ ਜਿਹੜੇ ਆਪਾਂ ਤਾਂ ਲੋਕਾਂ ਨੂੰ ਦੇਖਣਾ ਨਾ, ਤੁਸੀਂ ਪਾਰਟੀਆਂ ਦੇਖ ਰਹੇ ਹੋ, ਜਦੋਂ ਕਿ ਲੋਕਾਂ ਨੇ ਤੁਹਾਨੂੰ ਚੁਣ ਕੇ ਭੇਜਿਆ ਤਾਂ ਤੁਸੀਂ ਸਰਬ ਸਾਂਝੇ ਹੋ। ਸੋ ਆਪਾਂ ਲੋਕਾਂ ਦੇ ਵਿਕਾਸ ਦੇ ਕੰਮ ਕਿਉਂ ਰੋਕੀਏ?
ਅੱਜ ਦਾ ਸੁਨੇਹਾ ਗਿਆ ਹੋਇਆ ਜੀ ਉਹਨਾਂ ਕੋਲ? ਅੱਜ ਦਾ ਕੋਈ ਸੁਨੇਹਾ ਗਿਆ ਹੋਇਆ ਉਹਨਾਂ ਕੋਲ ਜਾ?
ਸਭ ਨੂੰ ਗਿਆ ਹੋਇਆ ਜੀ, ਸਾਰਿਆਂ ਨੂੰ ਸੱਦਾ ਦਿੱਤਾ ਹੋਇਆ, ਤੇ ਮੈਂ ਅੱਗੇ ਦੇ ਲਈ ਵੀ ਸੱਦਾ ਦਿੰਨੀ ਆ ਕਿ ਜਿੰਨੇ ਵੀ ਸ਼ਹਿਰ ਦੇ ਵਿਕਾਸ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਮੀਟਿੰਗ ਹੋਊਗੀ, ਏਜੰਡਾ ਕੱਢਾਂਗੇ ਤੇ ਸਾਰਿਆਂ ਨੂੰ ਸੱਦਾ ਦੇਵਾਂਗੇ। ਮੈਂ ਵੀ ਹਾਊਸ ਦੇ ਵਿੱਚ ਮੀਟਿੰਗ ਅਟੈਂਡ ਕਰੂੰਗੀ ਬਕਾਇਦਾ ਐਮਐਲਏ ਹਲਕਾ ਸੰਗਰੂਰ ਤੋਂ, ਔਰ ਸਾਰਿਆਂ ਨੂੰ ਸੱਦਾ ਦਿੰਦੇ ਕਿ ਜਿੰਨੇ ਵੀ ਸ਼ਹਿਰ ਦੇ, ਅਸੀਂ ਇਹ ਚਾਹੁੰਦੇ ਆ ਕਿ ਲੋਕਾਂ ਨੇ ਸਾਨੂੰ ਵੋਟਾਂ ਪਾ ਕੇ ਜਿਤਾਇਆ ਤੇ ਜਿਹਨੇ ਨਹੀਂ ਵੀ ਪਾਈਆਂ ਸੀ ਉਹਦੇ ਵੀ ਹੈ, ਤੇ ਉਹੀ ਕੰਮ ਉਹਨਾਂ ਦੇ ਐਮਸੀ ਸਾਹਿਬਾਨਾਂ ਦਾ। ਸੋ ਆਉਣ ਸਾਰੇ ਰਲ ਮਿਲ ਕੇ ਸ਼ਹਿਰ ਦੇ ਵਿਕਾਸ ਦੇ ਲਈ, ਲੋਕਾਂ ਦੀ ਖੱਜਲ ਖੁਆਰੀ ਘਟਾਉਣ ਦੇ ਲਈ ਆਪਾਂ ਰਲ ਮਿਲ ਕੇ ਕੰਮ ਕਰੀਏ। ਇਹ ਸਮਾਂ ਜਿਹੜਾ ਨਿਕਲਦਾ ਜਾ ਰਿਹਾ, ਸੋ ਸਾਰਿਆਂ ਨੂੰ ਮੈਂ ਤਾਂ ਇਹੀ ਅਪੀਲ ਕਰਦੀ ਹਾਂ।
ਸਾਡਾ ਭਾਵ ਇਹ ਹੈ ਜੀ ਵੀ ਮੀਤ ਪ੍ਰਧਾਨ ਦੀ ਚੋਣ ਨਾਲ ਜਿਹੜੀਆਂ ਪੰਜਾਬ ਸਰਕਾਰ ਦੀਆਂ ਗ੍ਰਾਂਟਾਂ ਨੇ ਜਾਂ ਵਿਕਾਸ ਦੇ ਕੰਮ ਅਧੂਰੇ ਪਏ ਨੇ, ਉਹ ਸਰਲ ਹੋ ਜਾਣਗੇ ਜੀ ਹੁਣ?
ਉਹ ਸਰਲ ਹੋਣਗੇ ਜੀ, ਕਰੋੜਾਂ ਰੁਪਈਆ ਆ ਰਿਹਾ ਉੱਪਰੋਂ। ਤੇ ਮੈਂ ਹੁਣ ਵੀ ਥੋੜੇ ਪਿਛਲੇ ਹਫਤੇ ਮੈਂ ਮਾਣਯੋਗ ਕੈਬਨਿਟ ਮੰਤਰੀ ਬਲਕਾਰ ਸਿੰਘ ਜੀ ਨਾਲ ਮੈਂ ਮੀਟਿੰਗ ਲੈ ਕੇ ਆਈ ਹਾਂ। ਉੱਥੇ ਵਿਭਾਗ ਦੇ ਸੈਕਟਰੀ ਤੋਂ ਲੈ ਕੇ ਸਾਰੇ ਡਾਇਰੈਕਟਰ ਸਾਹਿਬਾਨ ਸਾਰੇ ਬੈਠੇ ਸੀਗੇ, ਤੇ ਉੱਥੇ ਸਾਡੇ ਕੋਲ ਕਰੋੜਾਂ ਰੁਪਈਆ ਸਾਨੂੰ ਉਹਨਾਂ ਨੇ ਭੇਜਿਆ ਜਿਹੜਾ ਪਿਛਲੇ 2 ਸਾਲ ਤੋਂ ਆਇਆ, ਅਸੀਂ ਇੱਕ ਵੀ ਰੁਪਈਆ ਭਵਾਨੀਗੜ੍ਹ ਤੇ ਇਨਵੈਸਟ ਨਹੀਂ ਕਰ ਸਕੇ ਹੈਗੇ। ਸੋ ਇਹ ਉਹਨਾਂ ਦੀ ਜਿਹੜੀ ਸੌੜੀ ਸੋਚ ਹੈ, ਮੈਂ ਉਹਨਾਂ ਨੂੰ ਕਹਿੰਦੀ ਹਾਂ ਕਿ ਉਹਨੂੰ ਸੋਚ ਨੂੰ ਪਿੱਛੇ ਛੱਡ ਕੇ, ਆਪਣੇ ਪੋਲੀਟੀਕਲ ਜਿਹੜੇ ਨਿੱਜੀ ਹਿੱਤ ਨੇ ਉਹਨਾਂ ਨੂੰ ਜਿਹੜੇ ਪਿੱਛੇ ਛੱਡ ਕੇ, ਤੁਸੀਂ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਜਿਤਾਈਆਂ ਨੇ, ਸੋ ਲੋਕਾਂ ਦੇ ਲਈ ਉਹ ਜਿਹੜੇ ਵਿਕਾਸ ਦੇ ਕੰਮ ਨੇ, ਚਾਹੇ ਸੀਵਰੇਜ ਦੀ ਸਫਾਈ ਤੋਂ ਲੈ ਕੇ ਜਿਹੜੀਆਂ ਗਲੀਆਂ ਨਾਲੀਆਂ ਤੱਕ ਦਾ ਜਿਹੜਾ ਮਸਲਾ, ਕੋਈ ਲਾਈਟਾਂ ਦਾ ਮਸਲਾ ਹੈਗਾ, ਹੋਰ ਵੀ ਜਿੰਨੇ ਵੀ ਵਿਕਾਸ ਦੇ ਕੰਮ ਨੇ, ਉਹ ਸਾਰੇ ਕੰਮ ਜਿਹੜੇ ਰੁਕੇ ਪਏ ਨੇ, ਲੋਕ 2 ਸਾਲਾਂ ਤੋਂ ਖੱਜਲ ਖੁਆਰ ਹੋ ਰਹੇ ਨੇ। ਮੈਂ ਫਿਰ ਗੱਲ ਕਰਦੀ ਹਾਂ ਕਿ ਲੋਕ ਖੱਜਲ ਖੁਆਰ ਹੋ ਰਹੇ ਨੇ। ਸੋ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਜਿੱਤਾਂ ਹਾਰਾਂ ਹੁੰਦੀਆਂ ਰਹਿੰਦੀਆਂ ਨੇ, ਇਹ ਚੱਲਦਾ ਸਿਲਸਿਲਾ ਹੁੰਦਾ, ਪਰ ਲੋਕ ਵੱਡੇ ਹੁੰਦੇ ਨੇ। ਲੋਕਾਂ ਦੇ ਲਈ ਜਿਹੜਾ ਤੁਹਾਨੂੰ ਜੋ ਲੋਕਾਂ ਨੇ ਚੁਣ ਕੇ ਜਿਹਦੇ ਲਈ ਭੇਜਿਆ, ਉਸ ਚੀਜ਼ ਦੇ ਉੱਤੇ ਜਿਹੜਾ ਖਰੇ ਉਤਰਨ
ਇੱਕ ਸ਼ਹਿਰ ਨਿਵਾਸੀਆਂ ਦੀ ਇਹ ਮੰਗ ਹੈ ਜੀ, ਦਸੰਬਰ ਤੇ ਜਨਵਰੀ ਦਾ ਮਹੀਨਾ ਸੜਕ ਸੁਰੱਖਿਆ ਹਫ਼ਤੇ ਦੇ ਤੌਰ ਤੇ ਮਨਾਇਆ ਜਾਂਦਾ ਹੈ ਹਮੇਸ਼ਾ, ਬਟ ਸ਼ਹਿਰ ਦੇ ਵਿੱਚ ਸਿਰਫ ਟ੍ਰੈਫਿਕ ਪ੍ਰਤੀ ਜਾਗਰੂਕਤਾ ਕੀਤੀ ਜਾ ਰਹੀ ਹੈ, ਸੜਕਾਂ ਦੀ ਹਾਲਤ ਬਹੁਤ ਮਾੜੀ ਹੈ ਵੀ ਸੜਕਾਂ ਦੇ ਵਿੱਚ ਜਿਹੜੇ ਟੋਏ ਨੇ ਉਹ ਖਤਮ ਕਰਕੇ ਹੀ ਸੜਕ ਸੁਰੱਖਿਆ ਕੀਤੀ ਜਾ ਸਕਦੀ।
ਜੀ। ਦੇਖੋ, ਕੋਈ ਵੀ ਪਿਛਲੇ 2 ਸਾਲ ਤੋਂ, 1.75 ਸਾਲ ਤੋਂ ਇੱਕ ਵੀ ਟੈਂਡਰ ਅਸੀਂ ਮੇਨਟੇਨੈਂਸ ਦਾ ਨਹੀਂ ਲਾ ਸਕੇ ਹੈਗੇ। ਅਸੀਂ ਕੋਈ ਵੀ ਨਵਾਂ ਕੰਮ ਕਰਨ ਦੇ ਟੈਂਡਰ ਨਹੀਂ ਲਾ ਸਕੇ ਹੈਗੇ, ਕੋਈ ਵੀ ਕੰਮ ਅਸੀਂ ਕਰਾ ਹੀ ਨਹੀਂ ਸਕਦੇ ਉਸਦੇ ਜਿਹੜੇ ਦਾਇਰੇ ਨਗਰ ਕੌਂਸਲ ਦੇ ਦਾਇਰੇ ਦੇ ਵਿੱਚ ਕੰਮ ਆਉਂਦੇ ਨੇ। ਸੋ ਇਸੇ ਕਰਕੇ ਤਾਂ ਕਹਿ ਰਹੇ ਹਾਂ ਕਿ ਜਿਹੜੀ ਖੱਜਲ ਖੁਆਰੀ ਨੂੰ ਬੰਦ ਕਰਨ ਦੇ ਲਈ ਸਾਰੇ ਜਿਹੜਾ ਇਸ ਚੀਜ਼ ਦਾ ਸਾਥ ਦਿਓ।
ਔਰ ਜਿਹੜੀ ਰੋਡ ਜਿਹੜੀ ਸੇਫਟੀ ਦੇ ਲਈ ਵੀ ਮੈਂ ਤੁਹਾਨੂੰ ਸਾਰਿਆਂ ਨੂੰ, ਇਲਾਕੇ ਨੂੰ ਮੈਂ ਵਧਾਈ ਦਿੰਦੀ ਹਾਂ, bhawangarh ਨੂੰ, ਤੁਹਾਡਾ ਮੀਡੀਆ ਦਾ ਵੀ ਧੰਨਵਾਦ ਕਰਦੇ ਹਾਂ ਕਿ ਤੁਸੀਂ ਉਹਨੂੰ ਮਸਲੇ ਨੂੰ ਬੜਾ ਚੰਗੀ ਤਰ੍ਹਾਂ ਚੁੱਕਿਆ। ਜਿਹੜਾ ਸ਼ਹਿਰ ਦੇ ਵਿੱਚੋਂ ਮੇਨ ਹਾਈਵੇ ਜਿਹੜਾ ਨੈਸ਼ਨਲ ਹਾਈਵੇ ਨਿਕਲ ਰਿਹਾ, ਸੋ ਉਹਦੇ ਲਈ ਵੀ ਮਾਣਯੋਗ ਮੁੱਖ ਮੰਤਰੀ ਸਾਹਿਬ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਨੇ ਸਾਡਾ ਇਸ ਮਸਲੇ ਨੂੰ ਜਿਹੜਾ ਉੱਪਰ ਜਿਹੜੀ ਸੈਂਟਰ ਗਵਰਨਮੈਂਟ ਦੇ ਕੋਲ ਜਿਹੜਾ ਰੱਖਿਆ ਔਰ ਉਹਨਾਂ ਦੀ ਅਗਵਾਈ ਦੇ ਵਿੱਚ ਸਾਨੂੰ ਜਿਹੜਾ ਇਹ ਫਲਾਈਓਵਰ ਆ ਜਿਹੜਾ 250 ਕਰੋੜ ਦੀ ਲਾਗਤ ਦੇ ਨਾਲ ਜਿਹੜਾ ਬਣਨਾ, ਉਹ ਮਨਜ਼ੂਰ ਹੋ ਚੁੱਕਿਆ। ਸੋ ਉਹਦੇ ਉੱਤੇ ਅਸੀਂ ਜਿਹੜਾ ਕੰਮ ਕਰ ਰਹੇ ਹਾਂ ਕਿ ਕਿੱਥੋਂ ਐਲੀਵੇਟਡ ਬਣਨਾ ਜਾਂ ਕਿੱਥੇ ਕਿੱਦਾਂ ਜਿਹੜਾ ਅਸੀਂ ਉਹਨੂੰ ਬਣਾ ਕੇ ਲੈ ਕੇ ਜਾਣਾ, ਉਹਦੇ ਉੱਤੇ ਜਿਹੜੀ ਸਾਡੀ ਟੀਮ ਕੰਮ ਕਰ ਰਹੀ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ bhawangarh ਦੇ ਵਿੱਚੋਂ ਇਹ ਉਸੇ ਤੇ ਕੰਮ ਕਰ ਰਹੇ ਹਾਂ ਕਿ ਇਹਨੂੰ ਸਾਡੀ ਕੋਸ਼ਿਸ਼ ਹੈ ਕਿ ਬਲਦ ਕੈਂਚੀਆਂ ਤੋਂ ਲੈ ਕੇ ਫੱਗੂਵਾਲ ਕੈਂਚੀਆਂ ਤੱਕ ਇਹਨੂੰ ਅਸੀਂ ਕ੍ਰਾਸ ਕਰ ਲਈਏ।
ਕਿੰਨੇ ਕਿਲੋਮੀਟਰ ਦਾ ਜੀ ਵੈਸੇ
ਕਿੱਥੇ ਤੱਕ ਦਾ ਬਣਦਾ ਉਹ ਜਿਹੜਾ ਟੈਕਨੀਕਲੀ ਜਿਹੜੀ ਟੀਮ ਹੈ ਜਿਹੜਾ ਉਹਨੂੰ ਚੈੱਕ ਕਰ ਰਹੀ ਹੈ।
ਟਾਈਮ ਆਫ ਪੀਰੀਅਡ ਕਿੰਨਾ ਹੋ ਸਕਦਾ ਜੀ?
ਦੇਖੋ, ਫੰਡ ਜਿਹੜੇ ਮਨਜ਼ੂਰ ਹੋ ਚੁੱਕੇ ਨੇ, ਹੁਣ ਤਾਂ ਜਿਹੜਾ ਪ੍ਰੋਸੈਸ ਆ ਉਹਨੂੰ ਸਾਡੀ ਤਾਂ ਕੋਸ਼ਿਸ਼ ਇਹੀ ਹੈ ਕਿ ਜਲਦੀ ਜਿਹੜਾ ਨਿਕਲ ਜਾਵੇ, ਕਿਉਂਕਿ ਉਹਨੂੰ ਬਣਦੇ ਬਣਦੇ ਅਸੀਂ ਦੇਖਦੇ ਹਾਂ ਸਾਲਾਂ ਬੱਧੀ ਲੱਗ ਜਾਂਦੇ ਆ ਤੇ ਉਹ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਹੁੰਦੀ ਹੈ ਉਹਨੂੰ ਕਿਸ ਤਰੀਕੇ ਨਾਲ ਘਟਾ ਸਕਦੇ ਆ, ਤਾਂ ਮਾਣਯੋਗ CM ਸਾਹਿਬ ਦੀ ਅਗਵਾਈ ਦੇ ਵਿੱਚ ਉਹਨੂੰ ਬੜੀ ਜਲਦੀ ਅਸੀਂ ਨੇਪਰੇ ਚਾੜਨ ਦੀ ਕੋਸ਼ਿਸ਼ ਦੇ ਵਿੱਚ ਹੈ।
ਮੈਡਮ, ਸਟਰੀਟ ਲਾਈਟਾਂ ਬਿਲਕੁਲ ਬੰਦ ਪਈਆਂ ਨੇ ਹਾਈਵੇ ਵਾਲੀਆਂ ਤੇ ਉਹਦੇ ਬਾਰੇ ਵੀ ਕੁਝ।
ਜੀ, ਉਹਨਾਂ ਦਾ ਜਿਹੜਾ ਰੀਟੈਂਡਰ ਜਿਹੜਾ ਹੋਇਆ ਹੁਣ ਇਹਦਾ ਜਿਹੜੀ ਕੰਪਨੀ ਨਵੀਂ ਆਈ ਹੈ, ਸੋ ਉਹਨਾਂ ਨੂੰ ਬੁਲਾਇਆ, ਉਹ ਇਸ ਹਫ਼ਤੇ ਦੇ ਵਿੱਚ ਉਹਨਾਂ ਨੇ ਕੰਮ ਜਿਹੜਾ ਸ਼ੁਰੂ ਕਰਨਾ ਹੈ।
Thank you.
ਇੱਥੇ ਫੋਟੋ ਖਿੱਚ।
ਹਾਂਜੀ ਗੁਰਤੇਜ।
ਹਾਂਜੀ ਸਰ।
ਅੱਜ ਤਾਜਪੋਸ਼ੀ ਹੋਈ ਹੈ, ਇਸ ਬਾਰੇ ਕੀ ਕਹੋਗੇ?
ਕਹਿਣਾ ਕੀ ਜੀ, ਕੋਈ ਬੜੀ ਖੁਸ਼ੀ ਦੀ ਗੱਲ ਹੈ ਤੁਹਾਡੇ ਲਈ ਵੀ, ਮੇਰੇ ਲਈ ਵੀ ਤੇ ਪੂਰੇ ਸ਼ਹਿਰ ਲਈ।
ਸਰ, ਸ਼ਹਿਰ ਦੇ ਸ਼ਹਿਰ ਵਾਸੀਆਂ ਨੂੰ ਕੀ ਮਤਲਬ ਤੁਸੀਂ ਦੇਣ ਜਾ ਰਹੇ ਹੋ ਉਹਨਾਂ ਵਾਸਤੇ?
ਸ਼ਹਿਰ ਵਾਸੀਆਂ ਨੂੰ ਜਿਹੜੀ ਵੀ ਸਹੂਲਤਾਂ ਨੇ ਜੀ ਨਗਰ ਕੌਂਸਲ ਦੇ ਸਕਦੀ ਹੈਗੀ, ਉਹ ਸਾਰਿਆਂ ਲਈ ਅਸੀਂ ਵਚਨਬੱਧ ਹਾਂ ਵੀ ਜਿਹੜੇ ਰੁਕੇ ਹੋਏ ਕੰਮ ਨੇ ਉਹ ਸਾਰੇ ਵਿਕਾਸ ਅੱਗੇ ਹੋ ਜਾਣ ਆਪਣੇ।
ਜਿਹੜੇ।